ਇਹਨਾਂ ਨਕਲੀ ਵਿਆਹ ਕਰਾਏ ਜਾ ਰਹੇ ਆ ਨਕਲੀ ਸ਼੍ਰੀ ਗੁਰਗੰਨ ਸਾਹਿਬ ਦੀ ਬਣਾ ਕੇ ਇੱਕ ਨਕਲੀ ਗ੍ਰਾਂਥੀ ਲਿਆਂਦਾ ਇਹਨਾਂ ਨੇ 1000 ਰੁਪਏ ਦਿਹਾੜੀ ਪਰ ਹੈ ਸਾਡੇ ਹੀ ਬੰਦੇ ਲੱਗੇ ਵੇਖਣ ਹਜ਼ਾਰ-ਹਜ਼ਾਰ ਪਰ ਆਪਣੇ ਗੁਰੂ ਜੀ ਨੂੰ ਦੇਖਦੇ ਵੀ ਸੀ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਆ ਹੈ ਅੱਗੇ ਖੜੇ ਕੌਣ ਆ ਕੇ ਸਿੰਘ ਸਰਦਾਰ ਉਹ ਡਿਊਟੀ ਵਾਲੇ ਖੜੇ ਆ ਮੁੰਰੇ ਸਿਕਿਉਰਟੀ ਵਾਲੇ ਕੋਟੀਆ ਵੀ ਸਰ ਉਹ ਵੀ ਸਿੰਘ ਸਰਦਾਰਾ ਕਰੋ ਜੀ ਉਹਦੇ ਸਾਹਮਣੇ ਇਹ ਜਿਹੜਾ ਚੌਰ ਸਾਹਿਬ ਆਏ ਵੀ ਤੁਸੀਂ ਦੇਖ ਉਸੇ ਕਰ ਰਹੇ ਸੀ ਉਹ ਨਕਲੀ ਗੁਰੂ ਗ੍ਰੰਥ ਸਾਹਿਬ ਪਰਾਗ ਦੇ ਉੱਪਰ ਲੱਗੇ ਸੀ ਕਰਨ ਕਿੰਨੇ ਬੰਦੇ ਤੁਸੀਂ ਮੌਕੇ ਤੇ ਜਿਹੜੇ ਦੇਖੇ ਸੀ ਤੇ ਕਿੰਨੇ ਬੰਦੇ ਸੀ ਕੋਈ ਵੀਡੀਓ ਹੈ ਕਿ ਮੈਂ ਬਾਅਦ ਚ ਦਿਖਾ ਦਵਾਂ ਤੁਹਾਨੂੰ ਠੀਕ ਸਭ ਕੁਝ ਸਬੂਤ ਆ ਬੜਾ ਹਾਂ ਜੀ ਬਾਬਾ ਜੀ ਕੀ ਪ੍ਰੋਸੈਸ ਦਿੱਤਾ ਪੁਲਿਸ ਨੇ ਤੁਹਾਨੂੰ ਸਾਨੂੰ ਬਾਹਰ ਵੀ ਰਖਾਲ ਸਾਹਿਬ ਹੈ ਜੀ ਸਾਨੂੰ ਪ੍ਰਸ਼ਾਸਨ ਨੇ ਪ੍ਰੋਸੈਸ ਦਿੱਤਾ ਹੈ ਕਹਿੰਦੇ ਜਿਹੋ ਉਹਦਾ ਮੈਨੇਜਮੈਂਟ ਹੈ ਜੋ ਵੀ ਉਹ ਡਾਇਰੈਕਟਰ ਨਾਲ ਲਗਾ ਦਾ ਵੀ ਉਹਨੂੰ ਅਸੀਂ ਬੁਲਾਵਾਂਗੇ ਛੱਡ ਉਹਨਾਂ ਨੇ ਨਾਮ ਨੰਬਰ ਲਿਖ ਲਏ ਆ ਜਿਹਦੀ ਤੁਹਾਨੂੰ ਇੱਥੇ ਬਣਾਵਾਂਗੇ ਉਸ ਤੋਂ ਬਾਅਦ ਜੋ ਵੀ ਬਣਦਾ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ। ਅੱਛਾ ਕੀ ਵੀ ਇਹ ਇਹੀ ਤਾਂ ਕਦੋਂ ਦਾ ਟਾਈਮ ਦਿੱਤਾ ਉਹਨਾਂ ਨੇ ਉਹ ਕਹਿੰਦੇ ਵੀ ਸ਼ਾਮ ਨੂੰ ਅਗਰ ਸ਼ਾਮ ਨੂੰ ਹੈ ਤਾਂ ਸ਼ਾਮ ਨੂੰ ਨਹੀਂ ਤਾਂ ਸਵੇਰੇ ਤੁਹਾਨੂੰ ਬੁਲਾਇਆ ਜਾਊਗਾ ਜੀ। ਕੀ ਕਾਰਵਾਈ ਦੀ ਮੰਗ ਕਰਦੇ ਆਪਾਂ? ਅਸੀਂ ਕਾਰਵਾਈ ਨਾਲ ਪਰਚਾ ਕਰਾਉਣਾ ਜੀ ਇਹ ਜੇ ਕਾਰਜ ਕੱਲ ਨੂੰ ਫੇਰ ਕਰਨਗੇ ਅਸੀਂ ਉਹ ਜਗ੍ਹਾ ਤੇ ਘੋੜੇ ਬੰਨ੍ਹਣੇ ਆ ਪਰਚਾ ਕਿਤੇ ਕਰਾਉਣਾ ਜੀ? ਜਿਹੜਾ ਵੀ ਉੱਥੇ ਜੋ ਵੀ ਨਾ ਮੇਨ ਡਾਇਰੈਕਟਰ ਆ ਜੀ ਜਿਹੜਾ ਮੇਨ ਮੈਨੇਜਮੈਂਟਲ ਡਾਇਰੈਕਟਰ ਆ ਉਹਦੇ ਪਰਚਾ ਕਰਾਉਣਾ ਸੀ ਜਿਹੜਾ ਉੱਥੇ ਤਾਬਿਆ ਦੇ ਮੈਨੇਜਰ ਕਰਾਂ ਠਾਕੁਰ ਮਹਿਤਾ ਇਹਨੇ ਜਿਹੜਾ ਉੱਥੇ ਦੱਸਿਆ ਰਹੇ ਆ ਸ਼ਹੀਦ ਗਰਦ ਆ ਜੀ ਠੜਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਸਰ ਅੱਜ ਇੱਕ ਜਿਹੜਾ ਹੈ ਛੱਟਮਾ ਛੱਟਿਆ ਜੀ ਇੱਕ ਨਕਲੀ ਗੁਰਦੁਆਰਾ ਬਣਾ ਕੇ ਕੋਈ ਸ਼ੁਭੀਤ ਸਾਡੇ ਦਾ ਰੋਹਵਾ ਕਰਾਉਣ ਗਿਆ ਨਾਮ ਕੀ ਆਯੁਰਵੇਦ ਤੇ ਸ਼ੁਡਿੰਗ ਮਾਬੀ ਬਾਕੀ ਉਹ ਵੀ ਨੀਂਦ ਪਿਆ ਕਰਾਉਣਾ ਕੀ ਮਸਲਾ ਹੈ ਆਨੰਦ ਕਾਰਜ ਵਗੈਰਾ ਇਹ ਰਸਮਾਂ ਦੀ ਇੱਕ ਇਨਸੀਡੈਂਟ ਵੀ ਸਾਡੇ ਧਿਆਨ ਚ ਆਇਆ ਜਿ ਕਿ ਇੱਕ ਲੋਕਲ ਏਰੀਆ 'ਚ ਕਿਸੇ ਜਗ੍ਹਾ ਕਿਸੇ ਨਾਟਕ ਦੀ ਸ਼ੂਟਿੰਗ ਚੱਲ ਰਹੀ ਸੀਗੀ ਤੇ ਉੱਥੇ ਕੁਝ ਵਿਅਕਤੀਆਂ ਵੱਲੋਂ ਉਸ ਵਿੱਚ ਕੁਝ ਹੰਸਿੰਗ ਵੀ ਹਾਜ਼ਰ ਸਨ ਉਹਨਾਂ ਵੱਲੋਂ ਉੱਥੇ ਵਿਰੋਧ ਜਤਾਇਆ ਗਿਆ ਕਿ ਜਿਹੜਾ ਹੈਗਾ ਉੱਥੇ ਆਨੰਦ ਕਾਰਜ ਹੋ ਰਹੇ ਨੇ ਤੇ ਮਾਨਮਰਿਆਦਾ ਦੀ ਜਿਹੜੀ ਆ ਉਹ ਉਹਨਾਂ ਨੂੰ ਮਾਨਮਰਿਆਦਾ ਭੰਗ ਹੋ ਰਹੀ ਆ ਉਸ ਦੇ ਸਬੰਧ ਦੇ ਵਿੱਚ ਉਹਨਾਂ ਦੋਨਾਂ ਪਾਰਟੀਆਂ ਦਾ ਉੱਥੇ ਜਿਹੜਾ ਆਪਸ ਥੋੜੀ ਬਹੁਤ ਅਣਬਣ ਹੋਈ ਉਸ ਤੋਂ ਬਾਅਦ ਅਸੀਂ ਥਾਣੇ 'ਚ ਜਾ ਕੇ ਇੱਥੇ ਦੋਨਾਂ ਪਾਰਟੀਆਂ ਦੇ ਇੱਥੇ ਆ ਗਏ ਦੋਨਾਂ ਦੀ ਅਸੀਂ ਗੱਲਬਾਤ ਸੁਣੀ ਗੱਲਬਾਤ ਸੁਣ ਕੇ ਦੋਨਾਂ ਦੀ ਆਪਣੀ ਆਪਣੀਆਂ ਜਿਹੜੀਆਂ ਲੱਗੀਆਂ ਤਰਕਾਂ ਸੀਗੀਆਂ ਉਹ ਸੁਣ ਕੇ ਸਮਝ ਕੇ ਤੇ ਉਹਦੇ ਵਿੱਚ ਇਹੀ ਜਿਹੜਾ ਡਿਸਾਈਡ ਹੋਇਆ ਕਿ ਜਿਹੜੇ ਉੱਥੇ ਪ੍ਰੋਡਕਸ਼ਨ ਵਾਲੇ ਸੀਗੇ ਉਹਨਾਂ ਨੇ ਬੇਸਿਕਲੀ ਜੋ ਹੈਗਾ ਉਹ ਵੀ ਆਪਦੇ ਤੌਰ ਤੇ ਅਥਾਰਟੀਟਿਵ ਤੌਰ ਤੇ ਕੱਲ ਤੱਕ ਸਬਤ ਹੋਈਆਂ ਹੋਰ ਆਪਣਾ ਐਸਪੀਸੀ ਤੋਂ ਇਸ ਚੀਜ਼ ਦੀ ਕਲੀਅਰਿਫਿਕੇਸ਼ਨ ਲੈ ਲੈਣਗੇ ਕਿ ਇਸ ਦਾ ਇਸ ਤਰੀਕੇ ਨਾਲ ਇਹ ਸਾਰੀ ਚੀਜ਼ ਜਿਹੜੀ ਆਪਾਂ ਕਰ ਸਕਦੇ ਆ ਤੇ ਜਿਹੜੇ ਵਿਅਕਤੀ ਉੱਥੇ ਗਏ ਸਨ ਉਹਨਾਂ ਨੂੰ ਵੀ ਅਸੀਂ ਦੇਖੋ ਉਹਨਾਂ ਨੇ ਵੀ ਆਪਣੀ ਉਸ ਚੀਜ਼ ਨੂੰ ਮੰਨਿਆ ਕਿ ਇੱਕ ਸਹੀ ਜਾਬਤੇ ਦੇ ਅਨੁਸਾਰ ਪ੍ਰਸ਼ਾਸਨ ਦੇ ਧਿਆਨ ਚ ਲਿਆ ਕੇ ਜੋ ਅਜਿਹੀ ਚੀਜ਼ ਨੂੰ ਅਗਰ ਕੋਈ ਇਤਰਾਜ਼ ਹੋ ਕੀ ਕਿਸੇ ਨੂੰ ਲੱਗਦੀ ਵੀ ਹੈ ਤਾਂ ਉਹਨੂੰ ਪ੍ਰੋਪਰ ਪ੍ਰੋਸੀਜਰ ਫਾਲੋ ਕਰਕੇ ਜਿਹੜਾ ਉਹ ਆਪਣਾ ਆਪ ਦੀ ਕਾਰਵਾਈ ਕਰ ਸਕਦੇ ਨੇ ਕੀ ਹਰ ਪਤਾ ਲੱਗ ਰਿਹਾ ਪੁੱਤ ਮਾਰ ਦੀ ਕੋਈ ਗੱਲ ਹੋ ਗਈ ਹੋ ਗਈ ਹੈ ਦੇਖੋ ਜੀ ਉਹ ਚੀਜ਼ ਸਾਰੀ ਵੈਰੀਫਾਈ ਕਰ ਰਹੇ ਆ ਉੱਥੇ ਸੀਸੀਟੀਵੀ ਕੈਮਰਾਜ਼ ਲੱਗੇ ਨੇ ਅਸੀਂ ਸੀਸੀਟੀਵੀ ਕੈਮਰਾਜ਼ ਦੀ ਫੁਟੇਜ ਦੇਖ ਕੇ ਤੇ ਉਹਦੇ ਅਕੋਰਡਿੰਗਲੀ ਜੋ ਵੀ ਹੋਇਆ ਉਹ ਚੀਜ਼ ਵੈਰੀਫਾਈ ਕਰ ਰਹੇ ਆ ਕੋਈ ਕੈਮਰਿਆਂ ਦੀ ਭੰਨ ਤੋੜ ਕੋਈ ਹੋਰ ਕੋਈ ਹੋਰ ਦੇਖੋ ਆ ਦੋ ਤਿੰਨ ਚੀਜ਼ਾਂ ਹੈਗੀਆਂ ਨੇ ਕੁਝ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਸਾਡੇ ਨਾਲ ਭੰਨ ਤੋੜ ਕੀਤੀ ਆ ਜਾਂ ਸਾਡੀ ਕੋਈ ਭੰਨ ਤੋੜ ਕੀਤੀ ਆ ਪਰੰਤੂ ਜਿਹੜੇ ਬੰਦੇ ਵਿਰੋਧ ਕਰਨ ਗਏ ਸੀ ਉਹਨਾਂ ਨੇ ਇਸ ਚੀਜ਼ ਤੋਂ ਬਿਲਕੁਲ ਇਨਕਾਰ ਕੀਤਾ ਤੇ ਇਸ ਨਾਲ ਮੈਂ ਤਾਂ ਤੁਹਾਡੇ ਮੱਦੇ ਮਰੈ ਇਹੀ ਕਹਿਣਾ ਚਾਹੂੰਗਾ ਕਿ ਕੋਈ ਵੀ ਬੰਦਾ ਆਪਣੇ ਹੱਥ 'ਚ ਕਾਨੂੰਨ ਨਾ ਲਵੇ ਅਗਰ ਕਿਸੇ ਨੂੰ ਕੋਈ ਲੱਗਦਾ ਕਿ ਕਿਤੇ ਕਾਨੂੰਨੀ ਉਲੰਘਣਾ ਹੋ ਰਹੀ ਆ ਜਾਂ ਇਹ ਵੀ ਧਾਰਮਿਕ ਮਸਲਿਆਂ ਦੀ ਵੀ ਕੋਈ ਗੱਲ ਆ ਤੋਂ ਪ੍ਰਸ਼ਾਸਨ ਦੇ ਧਿਆਨ ਚ ਲਿਆ ਕੇ ਆਪ ਦੀ ਯੋਗ ਕਾਰਵਾਈ ਹੈ ਜਿਹੜੀ ਉਹ ਕਾਨੂੰਨੀ ਤੌਰ ਤੇ ਕਰਵਾਏ ਨਾ ਕਿ ਆਪਣੇ ਆਪ ਜਿਹੜੀ ਕਾਨੂੰਨ ਹੱਥ ਚ ਲਵੇ ਜਿਹਦੇ ਨਾਲ ਕੋਈ ਗੱਲ ਵੱਧ ਕੇ ਜਿਹੜਾ ਅਨਟਵਾਡ ਇਨਸੀਡੈਂਟ ਹੋ ਸਕਦਾ ਹੈ ਕੋਈ ਸਮਝੌਤਾ ਹੋ ਗਏ ਦੇਖੋ ਦੀ ਗੱਲ ਚੱਲ ਰਹੀ ਹੈ ਦੋਨਾਂ ਨਾਲ ਦੋਨਾਂ ਨੂੰ ਆਪਸ ਅਸੀਂ ਬਿਠਾ ਕੇ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਕਹਿ ਰਹੇ ਇੱਕ ਪਾਰਟੀ ਕਹਿ ਰਹੇ ਸੀ ਕਿ ਉੱਤੇ ਇੱਕ ਦੋ ਜਣਿਆਂ ਨੇ ਕੋਈ ਬਦਸਲੂਕੀ ਕੀਤੀ ਆ ਪਰ ਦੂਸਰੀ ਪਾਰਟੀ ਕਹਿ ਰਹੀ ਸੀ ਕਿ ਇਹ ਕੋਈ ਗੱਲ ਨਹੀਂ ਹੋਈ ਅਸੀਂ ਸਿਰਫ ਗੱਲਬਾਤ ਕਰਨ ਉੱਥੇ ਗਏ ਸੀਗੇ ਸਾਡੇ ਵੱਲੋਂ ਕਿਸੇ ਨਾਲ ਵੀ ਮਾਰਕੁੱਟ ਨਹੀਂ ਕੀਤੀ ਗਈ ਅਸੀਂ ਸੀਸੀਟੀਵੀ ਕੈਮਰਾਸ ਚੈੱਕ ਕਰ ਰਹੇ ਹਾਂ ਚੈੱਕ ਕਰਕੇ ਜੋ ਵੀ ਅਪਰੋਪ੍ਰੀਏਟ ਹੋਇਆ ਉਹ ਕਰਦਾ ਅਗਰ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਕਾਰਵਾਈ ਹੋਊਗੀ ਬਿਲਕੁਲ ਹੋਊਗੀ ਜੀ ਕਾਰਵਾਈ ਲਾਜ਼ਮੀ ਕਾਰਵਾਈ ਹੋਊਗੀ ਅਗਰ ਕੋਈ ਵੀ ਕਿਸੇ ਦੋਨੋਂ ਪਾਰਟੀਆਂ ਚੋਂ ਕੋਈ ਵੀ ਦੋਸ਼ੀ ਪਾਇਆ ਜਾਂਦਾ